ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਚੱਲੇ ਆਂ ਜੀ ਅਸੀਂ ਨਾਨਕੀ, ਕਹਿੰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਚੱਲੇ ਜੀ ਨਾਨਕੀ ਮੰਮੀ ਨੂੰ ਲੈਣ।
ਹਾਂ, ਅੱਗੇ ਤੁਹਾਨੂੰ ਨਾਨਕਿਆਂ ਨਾਲ ਵੀ ਮਿਲਾਵਾਂਗੇ ਤੇ ਰਸਤੇ 'ਚ ਵੀ ਗੱਲਾਂ ਬਾਤਾਂ ਕਰਾਂਗੇ ਤੁਹਾਡੇ ਨਾਲ। ਵਲੌਗ ਜ਼ਰੂਰ ਦੇਖਿਓ ਜੀ। ਜੇ ਆਪਣੇ ਵਲੌਗ ਤੁਹਾਨੂੰ ਵਧੀਆ ਲੱਗਦੇ ਨੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਰੇ ਦੋਸਤਾਂ ਨੂੰ ਸਲੂਟ ਹੈ ਜੀ, ਧੰਨਵਾਦ।
ਠੀਕ ਜਾ ਰਹੇ।
ਹਾਂਜੀ ਦੋਸਤੋ, ਦੇਖੋ ਸੁਬਾਹ ਦਾ ਮਾਹੌਲ ਕਿੰਨਾ, ਕਹਿੰਦਾ ਜਿਹੜਾ ਸਵੇਰ ਹੁੰਦੀ ਆ ਨਾ, ਸਵੇਰ, ਕਿੰਨਾ ਮਾਹੌਲ ਵਧੀਆ ਪੰਜਾਬ ਦਾ। ਕਹਿੰਦਾ ਤੜਕਾ ਹੈ ਭਾਈ, ਜਿਹਨੂੰ ਮਰਜ਼ੀ ਲਾ ਲਓ, ਵਧੀਆ ਵਧੀਆ, ਕਿਸੇ ਕੰਮ ਨੂੰ ਲਾ ਲਓ, ਹਨਾ। ਇਹ ਸਵੇਰ ਆਪਣੀ ਮਤਲਬ ਐਨਰਜੀ ਆਉਂਦੀ ਹੈਗੀ, ਹਨਾ। ਕੰਮ ਕਰ ਲਓ, ਵਧੀਆ ਮਨ ਲੱਗਦਾ। ਤੇ ਅੱਜ ਆਪਾਂ ਜਾ ਰਹੇ ਸੀਗੇ, ਹਨਾ, ਤੇ ਸੋਚਿਆ ਦੋਸਤਾਂ ਮਿੱਤਰਾਂ ਨਾਲ ਵਲੌਗ ਵੀ ਬਣਾ ਲਾਂਗੇ। ਤੇ ਕੀ ਹਾਲ ਚਾਲ ਹੈ ਜੀ? ਕਰਨਾ ਵੀ ਜਾ ਰਹੀ ਸੀ ਨਾਲ, ਸੋਚਿਆ ਵੀ ਦੋਸਤਾਂ ਮਿੱਤਰਾਂ ਨਾਲ ਆਪਾਂ ਵਲੌਗ ਬਣਾਈਏ, ਗੱਲਾਂ ਬਾਤਾਂ ਕਰੀਏ, ਹਨਾ। ਸੁਬਾਹ ਸੁਬਾਹ ਜਾ ਰਹੇ ਸੀ, ਮਾਤਾ ਨੇ ਬ੍ਰੇਕ ਲੈ ਬਣਾ ਲਾ।
ਹਾਂਜੀ, ਹੁਣ ਅਸੀਂ ਸੁਨਾਮ ਪਹੁੰਚ ਗਏ ਜੀ। ਆ ਦੇਖੋ ਜੀ, ਹੁਣ ਅਸੀਂ ਸੁਨਾਮ ਪਹੁੰਚ ਗਏ। ਬਸ ਮਾਤਾ ਹੁਣ ਪਹੁੰਚਣਾ ਹੈ।
ਹਾਂਜੀ ਦੋਸਤੋ, ਅਸੀਂ ਪਹੁੰਚ ਚੁੱਕੇ ਸੀਗੇ ਜੀ। ਤੇ ਆ ਮੇਰੀ ਮਾਮੀ ਆ ਛੋਟੀ ਜੀ। ਮਾਮੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਸਾਰੇ?
ਕਰਨਾ ਭੁੱਖੀ ਤੀ, ਘਰੇ ਰੋਟੀ ਨਹੀਂ ਖਾ ਕੇ। ਕਰਨਾ ਨੇ ਆ ਕੇ ਦੇਖੋ ਜੀ ਚੱਕ ਲਈਆਂ ਰੋਟੀਆਂ। ਘਰੇ ਨਾ ਖਾ ਕੇ ਨਹੀਂ ਤੁਰਦੀ ਹੈਗੀ ਪਹਿਲਾਂ ਇਹ। ਆ ਮੇਰੀ ਵੱਡੀ ਮਾਮੀ ਹੈ ਜੀ। ਤੇ ਅੱਜ ਮਾਮੀ ਕਿੱਥੇ ਚੱਲੀ ਆਂ ਤੂੰ?
ਮੈਂ ਚੱਲੀ ਆਂ ਚੰਡੀਗੜ੍ਹ ਧਰਨੇ ਦੇ ਵਿੱਚ। ਦੇਖਦੇ ਹਾਂ ਵੀ ਪ੍ਰਸ਼ਾਸਨ ਸਾਨੂੰ ਕਿੱਥੇ ਤੱਕ ਜਾਣ ਦਿੰਦਾ ਹੈ। ਜਿੱਥੇ ਪ੍ਰਸ਼ਾਸਨ ਰੋਕੂਗਾ, ਅਸੀਂ ਉੱਥੇ ਹੀ ਸੜਕ ਮੱਲ ਕੇ ਬਹਿ ਜਾਵਾਂਗੇ। ਸੜਕ ਤੇ ਲੋਕਾਂ ਨੂੰ ਨਹੀਂ ਪਰੇਸ਼ਾਨ ਕਰਨਾ।
ਠੀਕ ਹੈ।
ਇੱਕ ਪਾਸੇ ਹੋ ਕੇ ਬਹਿ ਜਾਂਗੇ।
ਹਾਂ, ਇਹ ਵਧੀਆ ਗੱਲ ਹੈ।
ਹਾਂ।
ਹਾਂਜੀ।
ਵੀ ਆਮ ਜਨਤਾ ਦਾ ਕੋਈ ਕਸੂਰ ਨਹੀਂ ਹੈਗਾ, ਇਹ ਸਰਕਾਰਾਂ ਆਪਣੀਆਂ ਗੰਦੀਆਂ ਨੇਗੀਆਂ।
ਹਾਂ।
ਇਹਨਾਂ ਨੇ ਸਾਰਾ ਸਿਸਟਮ ਖਰਾਬ ਕਰ
ਚਲੋ ਜੇ ਮੰਗਾਂ ਮੰਨ ਲੈਣ ਤਾਂ ਸਾਨੂੰ ਕੀ ਲੋੜ ਆ ਧਰਨੇ ਲਾਉਣ ਦੀ, ਹਨਾ?
ਹਾਂ, ਗੱਲ ਸਹੀ ਹੈ।
ਸੜਕਾਂ ਤੇ ਬੈਠਣ ਦੀ ਕੀ ਲੋੜ ਆ ਭਾਈ?
ਕੋਈ ਇੰਨਾ ਵਿਹਲਾ ਨਹੀਂ ਹੈਗਾ ਜਿਹਨਾਂ ਨੂੰ
ਸਰਕਾਰਾਂ ਇਹ ਮਜਬੂਰ ਕਰਦੀਆਂ ਨੇ ਸਾਨੂੰ, ਹਨਾ, ਧਰਨੇ ਲਾਉਣ ਵਾਸਤੇ, ਤਾਂ ਅਸੀਂ ਲਾਉਂਦੇ ਹਾਂ। ਅਸੀਂ ਵਿਹਲੇ ਨਹੀਂ ਹੈਗੇ, ਸਾਨੂੰ ਵੀ ਕੰਮ ਬਹੁਤ ਨੇ ਘਰੇ। ਤੇ ਤੇ ਵੱਧ ਤੋਂ ਵੱਧ ਇਹ ਬਲੌਗ ਨੂੰ ਸ਼ੇਅਰ ਕਰਿਓ। ਤੁਹਾਨੂੰ ਦਿਖਾਉਂਦੇ, ਮੇਰੇ ਮਾਮੇ ਨਾਲ ਮਿਲਾਉਂਦੇ ਜੀ। ਇਹ ਮੇਰਾ ਮਾਮਾ ਜੀ ਵੱਡਾ, ਇਹਨੇ ਨਿਗਾਹ ਕਰਾਈ ਹੈ ਜੀ ਹੁਣ। ਆਹ ਮੇਰੀ ਨਾਨੀ ਹੈ ਜੀ। ਨਾਨੀ, ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਹਾਂ।
ਇਹ ਮੇਰੀ ਨਾਨੀ ਹੈ ਜੀ, ਇਹਨੂੰ ਥੋੜ੍ਹਾ ਜਿਹਾ ਉੱਚਾ ਸੁਣਨ ਲੱਗ ਗਿਆ, ਚਲੋ ਬਜ਼ੁਰਗ ਹੋ ਗਈ। ਇਹ ਮੇਰੀ ਮੰਮੀ ਹੈ ਜੀ, ਇਹ ਵੀ ਐਨਕਾਂ ਲਾਈ ਬੈਠੀ ਹੈ ਕਾਲੀਆਂ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਪਹਿਲਾਂ ਛੋਟੇ ਹੁੰਦੇ ਹਰੇਕ ਬੰਦੇ ਨੂੰ ਨਾਨਕੇ ਆਉਣ ਦਾ ਚਾਅ ਹੁੰਦਾ ਸੀ, ਹੈ ਨਾ? ਤੇ ਸਾਨੂੰ ਵੀ ਬਹੁਤ ਹੀ, ਮੈਂ ਤਾਂ ਬਹੁਤ ਨਾਨਕੇ ਰਹਿੰਦਾ ਹੁੰਦਾ, ਹੈ ਨਾ? ਤੇ ਮੈਨੂੰ ਜਦੋਂ ਪੁੱਛਿਆ ਕਰਦੇ ਵੀ ਕਿੰਨੇ ਚਿਰ ਦੀਆਂ ਛੁੱਟੀਆਂ ਰਹਿ ਗਈਆਂ, ਤੇ ਮੈਂ ਕਹਿੰਦਾ ਮਹੀਨੇ ਦੇ ਰਹਿ ਗਈਆਂ, ਹਨਾ?
8:45 ਕਿਹਾ ਸੀ, 9 ਵੱਜ ਗਏ, 9 ਵੱਜਣ ਵਾਲੇ, ਬਸ 10 ਮਿੰਟ ਨੇ।
ਹਨਾ ਮਾਮੀ?
ਤੁਰ ਪਾਂਗੇ।
ਜੋ ਛੋਟੇ ਹੁੰਦੇ ਨੇ ਮੈਨੂੰ ਪੁੱਛਿਆ ਕਰਦੇ ਤੇ ਵੀ ਕਿੰਨੇ ਚਿਰ ਦੀਆਂ ਛੁੱਟੀਆਂ ਰਹਿ ਗਈਆਂ, ਹਨਾ? ਜੋ ਦਿਨ ਵੀ ਪੰਜ ਰਹਿ ਗਏ ਤੇ ਉਦੋਂ ਵੀ ਕਹਿੰਦੇ ਵੀ ਕਿੰਨੇ ਚਿਰ ਦੀਆਂ, ਕਹਿੰਦੇ ਮਹੀਨੇ ਦੀਆਂ। ਹਾਂ, ਕਹਿੰਦਾ ਰੱਜ ਗਈ? ਕਹਿੰਦਾ ਰੱਜ ਗਈ। ਤੇ ਮੈਨੂੰ ਉਦੋਂ ਚਾਅ ਹੁੰਦਾ ਸੀ, ਮੈਂ ਬਹੁਤ ਰਿਹਾ ਜੀ ਨਾਨਕੇ ਆਪਦੇ।
ਮੈਂ ਚੁੰਨੀ ਲੈ ਲਾਂ ਫਿਰ।
ਚੱਲੀ ਮਾਮੀ?
ਨਹੀਂ, ਲੈ ਲਾਂ ਮੈਂ।
ਤੇ 2 ਮਿੰਟ।
ਚੰਗਾ ਬਾਈ। ਚੰਗਾ ਬਾਈ, ਮੈਂ ਚੱਲੀ ਧਰਨੇ ਤੇ, ਜਿਉਂਦੇ ਰਹੇ ਤਾਂ ਫੇਰ ਮਿਲਾਂਗੇ।
ਜਿਉਂਦੇ ਰਹੋਗੇ, ਜਾਣਾ ਕਿੱਥੇ ਹੈ? 2 ਮਿੰਟ ਮਾਮੀ ਇੱਧਰ। ਤੇ ਮੇਰੀ ਮਾਮੀ ਚੱਲੀ ਧਰਨੇ ਜਾਂ ਚੰਡੀਗੜ੍ਹ ਅੱਜ, ਤੇ ਉਸ ਤੋਂ ਬਾਅਦ ਤੁਹਾਨੂੰ ਅੱਗੇ ਦਿਖਾਵਾਂਗੇ ਜੀ, ਗੱਲਾਂ ਬਾਤਾਂ ਕਰਾਂਗੇ। ਚਲੋ, ਐਂ ਅਸੀਂ ਤਾਂ ਉਮੀਦ ਕਰਦੇ ਵੀ ਇਹਨਾਂ ਦਾ ਮੋਰਚਾ ਸਫਲ ਰਹੇ। ਤੇ ਹਾਂਜੀ, ਐਨਕ ਮਾਸਟਰ ਜੀ, ਸਾਡੇ ਐਨਕ ਮਾਸਟਰ ਜੀ ਨੇ, ਤੁਸੀਂ ਅਕਸਰ ਇਹਨਾਂ ਨੂੰ ਫਿਲਮਾਂ ਵਿੱਚ ਦੇਖਦੇ ਰਹਿੰਦੇ ਹੋ। ਇਹ ਜਿਹੜੇ ਆਰਟਿਸਟ ਨੇ ਆਪਣੇ, ਥੋੜ੍ਹੇ ਜਿਹੇ ਅੱਜ ਕੱਲ੍ਹ ਬਿਜੀ ਚੱਲ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ। ਦੋਸਤੋ, ਆਪਾਂ ਸੁਨਾਮ ਪਹੁੰਚ ਚੁੱਕੇ ਜੀ, ਵਾਪਸ ਆ ਰਹੇ ਹਾਂ ਆਪਾਂ, ਮਾਤਾ ਨੂੰ ਲੈ ਆਏ। ਸੁਨਾਮ ਸ਼ਹਿਰ ਛੋਟੇ ਹੁੰਦੇ ਬਹੁਤ ਆਉਂਦੇ ਰਹੇ, ਹੁਣ ਥੋੜ੍ਹਾ ਜਿਹਾ ਇੱਧਰ ਗੇੜਾ ਘੱਟ ਲੱਗਦਾ ਆਪਣਾ। ਹੁਣ ਅਸੀਂ ਜਾਂਦੇ ਹਾਂ ਜੀ ਲਹਿਰੇ, ਕਹਿੰਦਾ ਬਾਈ, ਹਨਾ, ਸੁਨਾਮ ਸ਼ਹਿਰ ਆ ਜੀ ਸਾਡਾ, ਊਧਮ ਸਿੰਘ, ਸ਼ਹੀਦ ਊਧਮ ਸਿੰਘ ਦਾ ਸ਼ਹਿਰ ਆ ਇਹ ਸੁਨਾਮ। ਹਨਾ, ਬੜੇ ਛੋਟੇ ਹੁੰਦੇ ਬੜੇ ਇੱਥੇ ਆਉਂਦੇ ਰਹੇ ਹਾਂ, ਹਨਾ। ਮੇਨ ਸ਼ਹਿਰ ਸਾਨੂੰ ਸੁਨਾਮ ਹੀ ਪੈਂਦਾ ਹੈਗਾ। ਤੇ ਸਾਰੇ ਭਰਾਵਾਂ ਦਾ ਦੇਖੋ ਜੀ, ਸੁਨਾਮ ਦੀਆਂ ਰੌਣਕਾਂ, ਟ੍ਰੈਫਿਕ ਬਹੁਤ ਜ਼ਿਆਦਾ ਆ।
ਤੇ ਹੋਰ ਮਿਲਦੇ ਹਾਂ। ਹਾਂਜੀ ਦੋਸਤੋ, ਤੁਹਾਨੂੰ ਦਿਖਾਇਆ ਅੱਜ ਨਾਨਕੇ ਪਰਿਵਾਰ ਦਾ ਵਲੌਗ, ਤੇ ਵਲੌਗ ਕਿਵੇਂ ਲੱਗਿਆ? ਉਮੀਦ ਆ ਸਾਰੇ ਦੋਸਤਾਂ ਮਿੱਤਰਾਂ ਨੂੰ ਵਲੌਗ ਵਧੀਆ ਲੱਗੂਗਾ। ਤੇ ਸਾਡੇ ਵਲੌਗ ਦੇਖਣ ਵਾਸਤੇ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਸਪੋਰਟ ਕਰਿਆ ਕਰੋ ਭਰਾ, ਹਨਾ। ਉਮੀਦ ਆ ਸਾਰੇ ਦੋਸਤ ਮਿੱਤਰ ਠੀਕ ਠਾਕ ਹੋਵੋਗੇ, ਹਨਾ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਹੁਣ ਪਹੁੰਚ ਚੁੱਕੇ ਸੀਗੇ ਜੀ ਕੰਮ ਤੇ, ਮਾਤਾ ਲੈ ਕੇ ਸਵੇਰੇ ਆਪਾਂ ਪਹੁੰਚ ਚੁੱਕੇ ਜੀ ਦਫ਼ਤਰ 'ਚ। ਤੇ ਆਪਾਂ ਇਹੋ ਜਿਹੇ ਵਲੌਗ ਤੁਹਾਡੇ ਵਾਸਤੇ ਨਵੇਂ ਨਵੇਂ ਲੈ ਕੇ ਆਉਂਦੇ ਰਹਾਂਗੇ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਉਮੀਦ ਕਰਾਂ ਸਾਰੇ ਦੋਸਤ ਮਿੱਤਰ ਠੀਕ ਠਾਕ ਹੋਵੋਗੇ ਜੀ। ਚਲੋ, ਇੱਕ ਥੋੜ੍ਹਾ ਜਿਹਾ ਹਨਾ ਮਾਹੌਲ ਹੈ ਬਣ ਜਾਂਦਾ ਹੈਗਾ।